ਅੱਲ੍ਹੜਾਂ ਦੇ ਸੀਨੇ ਅੱਗ ਲਾਈ ਰੱਖਦਾ, ਨਿੱਤ ਨਵਾਂ ਟੌਰਚਰ ਫਸਾਈ ਰੱਖਦਾ। ਖੜਦਾ ਨਾ ਮੂਹਰੇ ਕੋਈ ਜੱਟ ਦੇ ਕੋਲੇ, ਲਾਰਾ ਲਾਰਾ ਲਾਈ ਨਾ ਕਰਾਈ ਰੱਖਦਾ। ਕਾਰੋਬਾਰ ਜੀ, ਕਾਰੋਬਾਰ ਜੀ, ਚੱਲਦੇ ਜੱਟਾਂ ਦੇ ਕਾਰੋਬਾਰ ਜੀ, ਸਰਦਾਰ ਜੀ, ਸਰਦਾਰ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪ੍ਰੋਗਰਾਮ JP BOLDA ਦੇ ਵਿੱਚ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਦੋਸਤੋ, ਅੱਜ ਗੱਲਬਾਤ ਕਰਾਂਗੇ ਇੱਕ ਨਵੇਂ ਟੌਪਿਕ ਤੇ, ਨਵੀਂ ਗੱਲ ਦੇ ਉੱਤੇ ਕਿ ਕਲਾਕਾਰਾਂ ਦਾ ਵੀ ਕੋਈ ਮੁਲਕ ਹੁੰਦਾ ਜਾਂ ਕਲਾਕਾਰਾਂ ਦਾ ਵੀ ਕੋਈ ਦਾਇਰਾ ਹੁੰਦਾ। ਮੇਰੀ ਗੱਲ ਆ, ਮੇਰੀ ਮੁਰਾਦ ਆ ਦਿਲਜੀਤ ਦੋਸਾਂਝ ਤੋਂ। ਅੱਜ ਗੱਲ ਕਰਾਂਗੇ ਦਿਲਜੀਤ ਦੋਸਾਂਝ ਦੀ ਨਵੀਂ ਆਈ ਫਿਲਮ SardaarJi three ਦੀ, ਜਿਸ ਉੱਤੇ ਬਹੁਤ ਸਾਰੀਆਂ ਜਥੇਬੰਦੀਆਂ ਨੇ, ਭਾਈਚਾਰੇ ਕਈਆਂ ਨੇ ਇਤਰਾਜ਼ ਕੀਤਾ, ਫਿਲਮ ਇੰਡਸਟਰੀ ਦੇ ਕੁਝ ਬੰਦਿਆਂ ਨੇ ਇਤਰਾਜ਼ ਕੀਤਾ ਕਿ ਇਹ ਫਿਲਮ punjab ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਨਹੀਂ ਚੱਲਣੀ ਚਾਹੀਦੀ। ਦੋਸਤੋ, ਮੈਂ ਪੁੱਛਣਾ ਚਾਹੁੰਦਾ ਵਾਂ ਕਿ ਹਰ ਚੀਜ਼ ਦੇ ਉੱਤੇ ਰਾਜਨੀਤੀ ਕਰਨੀ ਜ਼ਰੂਰੀ ਆ, ਬਹੁਤ ਜ਼ਰੂਰੀ ਬਣ ਗਈ ਆ। ਕਿਸੇ ਨੂੰ ਤੇ ਛੱਡ ਦੋ, ਹਰ ਬੰਦਾ ਕੀ ਗੱਲ ਗੁਲਾਮ ਆ ਤੁਹਾਡਾ ਸਾਰਿਆਂ ਦਾ। ਦਿਲਜੀਤ ਦੋਸਾਂਝ ਨੂੰ ਇੱਕ ਪਗੜੀ ਦਾ ਮੁੱਲ ਦੇਣਾ ਪੈ ਰਿਹਾ। ਸਾਨੂੰ ਫਖਰ ਹੋਣਾ ਚਾਹੀਦਾ ਕਿ ਸਾਡੇ punjab ਦਾ ਉਹ ਕਲਾਕਾਰ ਜਿਸ ਨੇ ਸਰਦਾਰਾਂ ਦੀ ਪਹਿਚਾਣ ਪੂਰੇ ਵਰਲਡ ਦੇ ਵਿੱਚ ਕਲਾਕਾਰੀ ਦੇ ਤੌਰ ਤੇ ਬਣਾਈ, ਸਾਰਾ ਦੁਨੀਆ ਉਹਦਾ ਲੋਹਾ ਮੰਨਦੀ ਆ। ਬਾਹਰਲੇ ਮੁਲਕਾਂ 'ਚ ਜੋ ਇੰਨੇ ਕੁ ਸ਼ੋਅ ਆ, ਜੇ ਅਸੀਂ ਉਹਦਾ ਬਾਈਕਾਟ ਵੀ ਕਰ ਦਈਏ ਕਿ punjab ਦੇ ਵਿੱਚ, ਤੇ ਤਾਂ ਵੀ ਉਹਦੀ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਬੰਦੇ ਦੇ ਜਿੰਨੇ ਵੀ ਯੂਰਪ ਦੇ ਵਿੱਚ ਵੱਡੇ ਵੱਡੀਆਂ ਕੰਟਰੀਆਂ ਉਹਦੇ ਵਿੱਚ ਸ਼ੋਅ ਚੱਲਦੇ ਆ। ਜੇ ਸਾਨੂੰ ਇੰਨਾ ਫਖਰ ਆ, ਕੀ ਦਿਲਜੀਤ ਨੂੰ ਪੱਗ ਦਾ ਹੀ ਮੁੱਲ ਦੇਣਾ ਪੈ ਰਿਹਾ ਜਿਹੜੀ ਉਹਦੀ ਫਿਲਮ ਦਾ ਵਿਰੋਧ ਹੋ ਰਿਹਾ? ਕਿ ਇੱਕ ਕੋਈ ਵੀ ਸਿੱਖ ਕਿਸੇ ਵੀ ਪੇਸ਼ੇ ਦੇ ਵਿੱਚ ਕਿਸੇ ਵੀ ਜਗ੍ਹਾ ਜਦੋਂ ਬੜਾ ਚੰਗਾ ਨਾਂ ਬਣਾਉਂਦਾ ਵਾ ਜਾਂ ਬਣਦਾ ਉਹਦਾ, ਤਾਂ ਉਹਦੀਆਂ ਲੱਤਾਂ ਉਸੇ ਵੇਲੇ ਖਿੱਚਣੀਆਂ ਸ਼ੁਰੂ ਕਰ ਦਿੰਦੇ ਨੇ। ਦਿਲਜੀਤ ਦੋਸਾਂਝ ਨੇ ਉਸ ਫਿਲਮ 'ਚ ਕੀ ਮਾੜਾ ਕੀਤਾ? ਮੈਂ ਖੁਦ ਉਹ ਫਿਲਮ ਦੇਖੀ ਹੈ, ਮੈਂ ਐਪਰੀਸ਼ੀਏਟ ਕਰਦਾ ਦਿਲਜੀਤ ਨੂੰ। ਦੁਨੀਆ ਜੋ ਮਰਜ਼ੀ ਗਾਲਾਂ ਕੱਢੇ, ਮੈਂ ਅੱਜ ਵੀ ਦਿਲਜੀਤ ਦੇ ਨਾਲ ਆ। ਐਜ਼ ਏ ਕਲਾਕਾਰ ਹੁੰਦਿਆਂ ਵੀ ਅਸੀਂ ਦਿਲਜੀਤ ਦੇ ਨਾਲ ਆ। ਬੜਾ ਤਗੜਾ ਬਿਜ਼ਨਸ ਕਰ ਗਈ ਉਹ ਬਾਹਰਲੇ ਜਿੰਨੇ ਵੀ ਦੇਸ਼ਾਂ 'ਚ ਉਹਨੇ ਰਿਲੀਜ਼ ਕੀਤੀ ਆ। ਦੇਖੋ, ਗੱਲ ਮੈਂ ਕਰਨੀ ਚਾਹ ਰਿਹਾ ਵੀ ਜਿਸ ਗੱਲ ਦਾ ਇਹ ਵਿਰੋਧਤਾ ਕਰ ਰਹੇ ਆ, ਆਪਰੇਸ਼ਨ ਸੰਧੂਰ ਆਪਰੇਸ਼ਨ ਸੰਧੂਰ ਕਰਕੇ ਜਾਂ ਕੁਝ ਗੱਲਾਂ ਕਰਕੇ ਵੀ ਉਹ ਪਾਕਿਸਤਾਨ ਦੇ ਕਲਾਕਾਰ ਉਹਨਾਂ ਲਏ ਆ। ਦੋਸਤੋ, ਜਿੱਥੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਅੱਜ ਦੀ ਤਰੀਕ ਦੇ ਵਿੱਚ ਸਾਰੇ ਯੂਟਿਊਬ ਚੈਨਲਾਂ ਦੇ ਉੱਤੇ ਸਾਰੀ ਜਗ੍ਹਾ ਤੇ ਪਾਕਿਸਤਾਨ ਦੇ ਕਲਾਕਾਰਾਂ ਦੀਆਂ ਲੋਕ ਗਾਣੇ ਸੁਣਦੇ ਨੇ, ਵੀਡੀਓਜ਼ ਵੀ ਦੇਖ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇੱਕ ਤੁਹਾਨੂੰ ਮੈਂ ਦੱਸਾਂ ਕਿ ਸਾਰੇ ਗਾਣਿਆਂ ਦੇ ਵਿੱਚੋਂ ਪੰਜਾਹ ਪਰਸੈਂਟ ਚੋਰੀ ਕਰਕੇ ਗਾਣੇ ਜਿਹੜੇ ਪੰਜਾਬੀ ਤਰਜ਼ਾਂ ਦੇ ਉੱਤੇ ਗਾਣੇ ਚੱਲ ਰਹੇ ਨੇ, ਉਹਨਾਂ ਤੇ ਕਿਉਂ ਨਹੀਂ ਸਾਰਿਆਂ ਤੇ ਫਿਰ ਬੈਨ ਕੀਤਾ? ਇੱਕ ਬੰਦਾ ਉਹ ਵੱਡੇ ਜਿਹੇ ਨੱਕ ਵਾਲਾ ਜਿਹਦੀ ਮੈਂ ਗੱਲ ਕਰਨਾ ਚਾਹ ਰਿਹਾ, ਠਾਕੁਰ, ਉਹਦੇ ਪਿੱਛੇ ਅਸੀਂ ਸਾਰੇ ਕਲਾਕਾਰਾਂ ਨੂੰ ਮੰਦਾ ਨਹੀਂ ਕਹਿ ਸਕਦੇ, ਕਿਉਂਕਿ ਪਾਕਿਸਤਾਨ ਦੇ ਕਲਾਕਾਰਾਂ ਨੇ ਵੀ ਇਸ ਗੱਲ ਨੂੰ ਫੀਲ ਕੀਤਾ, ਉਹਨਾਂ ਮਾਫੀ ਵੀ ਮੰਗੀ ਆ ਕਿ ਅਸੀਂ ਉਹਦੀਆਂ ਗੱਲਾਂ ਨਾਲ ਸਹਿਮਤ ਨਹੀਂ ਆ ਜਿਹੜੀਆਂ ਉਹਨੇ ਗੱਲਾਂ ਕਹੀਆਂ ਕਿ ਸਾਡੇ ਕਰਕੇ ਹੀ ਪੰਜਾਬੀ ਫਿਲਮਾਂ ਚੱਲਦੀਆਂ। ਅਸੀਂ ਵੀ ਇੱਕ ਕਲਾਕਾਰ ਆ, ਅਸੀਂ ਤੇ ਆਪਣੇ ਭਰਾਵਾਂ ਦੀ ਫਿਲਮਾਂ 'ਚ ਕੰਮ ਕੀਤਾ, ਅਸੀਂ ਪ੍ਰੋਡਿਊਸਰ ਦੀ ਫਿਲਮਾਂ 'ਚ ਕੰਮ ਨਹੀਂ ਕੀਤਾ, ਸਾਡੇ ਚੜ੍ਹਦੇ ਪੰਜਾਬ ਦੇ ਜਿਹੜੇ ਕਲਾਕਾਰ ਵੀਰ ਆ ਉਹਨਾਂ ਦੇ ਨਾਲ ਕੰਮ ਕੀਤਾ। ਇੱਕ ਬੰਦੇ ਨੂੰ ਜਦੋਂ ਦਿਲਜੀਤ ਨੇ ਫਿਲਮ ਸ਼ੁਰੂ ਕੀਤੀ ਸੀ, ਉਦੋਂ ਕੋਈ ਹੀ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਜਾਂ ਝਗੜੇ ਵਾਲੀ ਕੋਈ ਗੱਲ ਹੀ ਵੀ ਨਹੀਂ ਸੀ, ਇਹ ਫਿਲਮ ਬਣ ਕੇ ਤਿਆਰ ਹੋ ਚੁੱਕੀ ਸੀ। ਹਾਂ, ਉਹਦੇ ਤੇ ਅਸੀਂ ਐਲੀਗੇਸ਼ਨ ਲਾ ਸਕਦੇ ਹਾਂ ਵੀ ਜੇ ਬਾਅਦ ਚੋਂ ਕੋਈ ਵਿਵਾਦ ਹੋਇਆ ਤੇ ਤੂੰ ਯਾਰ ਫਿਲਮ 'ਚ ਕਿਉਂ ਉਹਨਾਂ ਨੂੰ ਲਿਆ, ਆਪਣੇ ਪੰਜਾਬੀ ਇੱਧਰ ਦੇ ਕਲਾਕਾਰਾਂ ਨੂੰ ਕਿਉਂ ਲਿਆ? ਲੇਕਿਨ ਆਲਰੇਡੀ ਉਹ ਫਿਲਮ ਪਹਿਲਾਂ ਹੀ ਤਿਆਰ ਹੋ ਚੁੱਕੀ ਸੀ, ਬਣ ਚੁੱਕੀ ਸੀ। ਫਿਰ ਵੀ ਆਪਾਂ ਉਹਨੂੰ ਬੜੇ ਪੱਧਰ ਤੇ ਇੱਕ ਜਦੋਂ ਇੱਕ ਕਮੈਂਟ ਕਰਦਾ ਤਾਂ ਥੱਲੇ ਨਹੀਂ ਵਹਿੰਦੇ ਅੱਗੇ ਕੀ ਹੈ, ਥੱਲੇ ਉਹੀ ਫਿਰ ਨੈਗੇਟਿਵ ਕਮੈਂਟ ਤੜਾ ਤੜ ਤੜਾ ਤੜ। ਸੋ ਦੋਸਤੋ, ਸਲੂਟ ਆ ਦਿਲਜੀਤ ਦੋਸਾਂਝ ਜੀ ਨੂੰ, ਜਿਨ੍ਹਾਂ ਨੇ ਸਾਡੀ ਇਸ ਪੱਗ ਦਾ ਪਹਿਚਾਨ ਐਜ਼ ਏ ਕਲਾਕਾਰ ਪੂਰੀ ਦੁਨੀਆ ਦੇ ਵਿੱਚ ਪਹੁੰਚਾਈ। ਸਿੱਧੂ ਮੂਸੇਵਾਲਾ ਜੀ ਨੂੰ ਮੈਂ ਸਲੂਟ ਕਰਦਾ, ਪਰਮਾਤਮਾ ਦੇ ਕੋਲ ਚਲੇ ਗਏ ਨੇ, ਲੇਕਿਨ ਉਹ ਵੀ ਸਾਡਾ ਕਲਾਕਾਰ ਇੱਕ ਪੱਗ ਕਰਕੇ ਹੀ ਖੋਇਆ ਗਿਆ। ਸਿੱਖ ਕੌਮ ਨੂੰ ਹਮੇਸ਼ਾ ਹੀ ਟਾਰਗੇਟ ਦੇ ਵਿੱਚ ਰੱਖਿਆ ਜਾਂਦਾ ਵਾ, ਉਹ ਕਿਸੇ ਵੀ ਪਕਸ਼ ਦੇ ਵਿੱਚ ਹੋਵੇ। ਸਿੱਧੂ ਮੂਸੇਵਾਲੇ ਨੂੰ ਵੀ ਮਾਰ ਦਿੱਤਾ ਗਿਆ, ਉਸਨੇ ਵੀ ਸਾਡੀ ਪਹਿਚਾਣ ਜਿਹੜੀ ਪੰਜਾਬੀਆਂ ਦੀ, ਪੰਜਾਬੀ ਗੀਤ ਦੀ, ਲੋਕ ਸੰਗੀਤ ਦੀ ਪਹਿਚਾਣ ਪੂਰੀ ਦੁਨੀਆ ਤੇ ਪਹੁੰਚਾਈ ਸੀ। ਤੇ ਉਸ ਤੋਂ ਬਾਅਦ ਹੁਣ ਦਿਲਜੀਤ ਦੇ ਪਿੱਛੇ ਪੈ ਗਏ ਆ। ਦਿਲਜੀਤ ਨੇ ਵੀ ਸਾਡੀ ਜਿਹੜੀ ਪਹਿਚਾਣ ਆ ਬੜੇ ਵੱਡੇ ਪੱਧਰ ਤੇ ਪਹੁੰਚਾਈ ਆ। ਮੇਰੀ ਸਾਰੇ ਦਰਸ਼ਕਾਂ ਨੂੰ, ਸਾਰੇ ਕਲਾਕਾਰਾਂ ਨੂੰ ਬੇਨਤੀ ਆ, ਮੇਰੀ ਆਪਣੀ ਪਰਸਨਲ ਰਾਏ ਆ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਆਓ ਸਾਰੇ ਦਿਲਜੀਤ ਦੋਸਾਂਝ ਦਾ ਸਾਥ ਦਈਏ। ਬਹੁਤ ਵਧੀਆ ਕੰਮ ਕਰ ਰਿਹਾ, ਸਲੂਟ ਆ ਉਸ ਵੀਰ ਨੂੰ। ਫਿਲਮ ਬਹੁਤ ਵਧੀਆ, ਸਾਫ਼ ਸੁਥਰੀ ਆ, ਕੋਈ ਉਹੋ ਜਿਹੀ ਗੱਲ ਵੀ ਨਹੀਂ ਉਹਦੇ ਵਿੱਚ ਹੈਗੀ, ਕੋਈ ਉਹਦੇ ਵਿੱਚ ਵਾਦ ਵਿਵਾਦ ਵਾਲੀ ਗੱਲ ਨਹੀਂ ਆ। ਤੇ ਜੇ ਤੁਸੀਂ ਬੈਨ ਕਰਤੀ ਹੈ ਤਾਂ ਕਿਹੜੀ ਲੋਕਾਂ ਨੇ ਵੇਖੀ ਨਹੀਂ? ਅੱਜ ਕੱਲ੍ਹ ਤੇ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਇੱਕ ਮਿੰਟ 'ਚ ਵੀਡੀਓ ਇੱਧਰੋਂ ਉੱਧਰੋਂ ਝੱਟ ਬਾਹਰਲੇ ਮੁਲਕਾਂ 'ਚ ਵੀ ਆ ਗਈਆਂ। ਉਹ ਫਿਲਮ ਨੂੰ ਇੱਥੇ ਰਿਲੀਜ਼ ਕੀਤਾ ਜਾਵੇ, ਮੈਂ ਉਸਦੇ ਨਾਲ ਸਹਿਮਤ ਹਾਂ। ਤੁਸੀਂ ਕਿੰਨੇ ਸਹਿਮਤ ਹੋ ਮੇਰੀਆਂ ਗੱਲਾਂ ਨਾਲ, ਕਮੈਂਟ ਬਾਕਸ 'ਚ ਜ਼ਰੂਰ ਲਿਖਣਾ। ਫਿਰ ਮਿਲਦੇ ਹਾਂ ਕਿਸੇ ਨਵੇਂ ਟੌਪਿਕ ਤੇ, ਤਦ ਤੱਕ ਜੀ ਆਪਣੇ ਵੀਰ ਨੂੰ ਜੇਪੀ ਨੂੰ ਇਜਾਜ਼ਤ ਦਿਓ ਜੀ। ਧੰਨਵਾਦ।